ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ ਬਾਘਾ ਜੌਹਲ, ਭਾਜਪਾ ਜ਼ਿਲ੍ਹਾ ਐਸਸੀ ਮੋਰਚਾ ਜਨਰਲ ਸੈਕਟਰੀ। ਸਾਥੀਓ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਬਹੁਤ ਹੀ ਸੁਰਖੀਆਂ ਦੇ ਵਿੱਚ ਅੱਜ ਕੱਲ੍ਹ ਆਏ ਹੋਏ ਹੈ। ਕਰਪਸ਼ਨ ਦੇ ਵਿੱਚ ਸਭ ਤੋਂ ਵੱਧ ਇਹਨਾਂ ਦਾ ਨਾਂ ਚੱਲਦਾ ਹੈ, ਜੋ ਕਿ ਕਰਪਸ਼ਨ ਦੇ ਵਿੱਚ ਸਭ ਤੋਂ ਵੱਧ ਰਮਨ ਅਰੋੜਾ ਦਾ ਨਾਂ ਚੱਲਦਾ, ਜਿੱਥੇ ਕਿ ਆਪਾਂ ਦੇਖਦੇ ਹਾਂ ਕਿ ਇਹਨਾਂ ਦੀ ਅੱਜ ਅਰੈਸਟ, ਗ੍ਰਿਫਤਾਰੀ ਪਾਈ ਗਈ ਹੈ, ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਜਿੱਥੇ ਆਪਾਂ ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਦੇ ਰਾਜ ਦੇ ਵਿੱਚ ਜੋ ਕਿ ਕਰਪਸ਼ਨ ਇੰਨੀ ਕੁ ਵੱਧ ਚੁੱਕੀ ਹੈ, ਬਹੁਤ ਜ਼ਿਆਦਾ। ਜਿੱਥੇ ਆਪਾਂ ਪਹਿਲਾਂ ਕਹਿੰਦੇ ਸੀ ਕਿ ਪ੍ਰਸ਼ਾਸਨ ਵੱਲੋਂ ਕਰਪਸ਼ਨ ਜ਼ਿਆਦਾ ਵੱਧ ਵੱਧ ਰਹੀ ਹੈ, ਤੇ ਨਹੀਂ, ਸਭ ਤੋਂ ਵੱਧ ਕਰਪਸ਼ਨ ਆਮ ਆਦਮੀ ਪਾਰਟੀ ਦੇ ਐਮ ਐਲ ਏ ਵੱਲੋਂ ਕੀਤੀ ਜਾ ਰਹੀ ਹੈ, ਜੋ ਕਿ ਜਾਅਲੀ ਨੋਟਿਸ ਘੱਲ ਕੇ ਲੋਕਾਂ ਨੂੰ ਉਹਨਾਂ ਦਾ ਬਾਅਦ 'ਚ ਪੈਸਿਆਂ ਦੀ ਮੰਗ ਕੀਤੀ ਜਾਂਦੀ, ਕੰਪਰੋਮਾਈਜ਼ ਕੀਤਾ ਕਰਾਇਆ ਜਾਂਦਾ ਹੈ ਰਮਨ ਅਰੋੜਾ ਵੱਲੋਂ, ਅਤੇ ਮੋਟੀਆਂ ਰਕਮਾਂ ਵਸੂਲੀਆਂ ਜਾਂਦੀਆਂ ਨੇ। ਅਤੇ ਅੱਜ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ ਅਤੇ ਉਹਨਾਂ ਤੋਂ ਉਹਨਾਂ ਦੇ ਘਰ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਉਹਨਾਂ ਦੀ ਗ੍ਰਿਫ ਆਪਣੇ ਉਹਨਾਂ ਨੂੰ ਅੰਡਰ ਲਿਆ ਵਾ ਸੀ ਬੀ ਆਈ ਨੇ, ਪੁਲਿਸ ਪ੍ਰਸ਼ਾਸਨ ਨੇ ਆਪਣੇ ਅੰਡਰ ਲਿਆ ਅਤੇ ਉਹਦੇ ਵਿੱਚ ਉਹਨਾਂ ਤੋਂ ਕਾਫੀ ਚੀਜ਼ਾਂ ਪੁੱਛੀਆਂ ਗਈਆਂ, ਜੋ ਕਿ ਕਾਰਪੋਰੇਸ਼ਨ ਦੇ ਵਿੱਚ ਬਿਲਡਿੰਗਾਂ ਦੀ ਉਸਾਰੀ, ਉਹਨਾਂ 'ਤੇ ਗਲਤ ਤਰੀਕੇ ਨਾਲ ਨੋਟਿਸ ਘੱਲੇ ਜਾਣੇ, ਔਰ ਅਤੇ ਹੋਰ ਵੀ ਇਸ ਤਰ੍ਹਾਂ ਦੇ ਜਿਵੇਂ ਲਾਟਰੀਆਂ ਦਾ ਹੋ ਗਿਆ, ਹੋਰ ਵੀ ਬਹੁਤ ਸਾਰੇ ਇੱਦਾਂ ਦੇ ਧੰਦੇ ਨੇ ਜੋ ਕਿ ਰਮਨ ਅਰੋੜਾ ਉਹਨਾਂ ਤੋਂ ਮੋਟੀਆਂ ਰਕਮਾਂ ਵਸੂਲਦਾ ਸੀਗਾ। ਅਤੇ ਅੱਜ ਕੱਲ੍ਹ ਉਹ ਕਰਪਸ਼ਨ ਦੇ ਕਿੰਗ ਆ, ਆਪਾਂ ਇਹ ਕਹਿ ਸਕਦੇ ਹਾਂ ਕਰਪਸ਼ਨ ਦੇ ਕਿੰਗ। ਆਮ ਹੁਣ ਆਪਾਂ ਇਹ ਦੇਖਾਂਗੇ ਕਿ ਜੇ ਉਹਨਾਂ ਦੇ ਸੁਪਰੀਮੋ ਆ ਭਗਵੰਤ ਮਾਨ ਆ, ਕੇਜਰੀਵਾਲ ਆ, ਉਹ ਇਹਨਾਂ ਦੇ ਹੱਕ 'ਚ ਜਾਂ ਇਹਨਾਂ ਦੇ ਵਿਰੋਧ 'ਚ ਕੀ ਬਿਆਨ ਦਿੰਦੇ ਆ, ਆਪਾਂ ਸਭ ਇਹ ਦੇਖਾਂਗੇ ਕਿ ਇਹ ਦੇਖ ਲਓ ਕਿ ਇਹਨੇ ਇੱਕ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ ਇੱਕ ਮੁਹਿੰਮ ਚਲਾਈ ਸੀਗੀ, ਜਿਸ ਦੇ ਵਿੱਚ ਕਿ ਲੋਕਾਂ ਦੇ ਮਕਾਨ ਵੀ ਢਾਏ ਜਾਂਦੇ ਸੀ ਅਤੇ ਜੋ ਕਿ ਗਰੀ ਜੋ ਨਸ਼ੇ ਕਰਦੇ ਸੀਗੇ ਉਹਨਾਂ ਦੇ ਮਕਾਨ ਢਾਉਂਦੇ ਸੀਗੇ ਅਤੇ ਨਸ਼ਾ ਵੇਚਣ ਵਾਲਿਆਂ ਦੇ ਮਕਾਨ ਬਹੁਤ ਘੱਟ ਢਾਉਂਦੇ ਸੀਗੇ। ਅਤੇ ਇਹ ਦੇਖ ਲਓ ਕਿ ਅੱਜ ਵੀ ਅਸੀਂ ਦੇਖੇ ਆ, ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਜਿੱਥੇ ਕਿ ਇੱਕ ਯੁੱਧ ਨਸ਼ਾ ਵਿਰੁੱਧ ਇਹਨੇ ਇੱਕ ਟੀ ਸ਼ਰਟਾਂ ਛਪਾਈਆਂ ਹੋਈਆਂ ਅਤੇ ਇੱਕ ਨੌਜਵਾਨ ਹੈ ਜੋ ਕਿ ਨਸ਼ੇ ਦੇ ਵਿੱਚ ਇੰਨਾ ਧੁੱਤ ਹੋਇਆ ਫਿਰਦਾ ਹੈ ਅਤੇ ਯੁੱਧ ਨਸ਼ਾ ਵਿਰੁੱਧ ਜੋ ਸ਼ਰਟ ਪਾ ਕੇ, ਅਤੇ ਇੱਕ ਪਾਸੇ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਨਸ਼ੇ ਦੇ ਉੱਪਰ ਠੱਲ੍ਹ ਪਾਈ ਹੋਈ ਹੈ, ਪਰ ਕਿੱਥੇ ਪਾਈ ਹੋਈ ਠੱਲ੍ਹ ਇਹਨੇ, ਜੋ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਨਸ਼ਾ ਇੰਨਾ ਵਿਕ ਰਿਹਾ, ਇੰਨਾ ਜ਼ਿਆਦਾ ਵਿਕ ਰਿਹਾ ਕਿ ਕਿਤੇ ਵੀ ਨਸ਼ੇ ਨੂੰ ਖਤਮ ਨਹੀਂ ਕੀਤਾ ਗਿਆ।
ਔਰ ਘਰ ਵੀ ਉਹਨਾਂ ਦੇ ਢਾਏ ਜਾ ਰਹੇ ਹੈ ਜਿਨ੍ਹਾਂ ਦੇ ਕਿ ਦਾਦਿਆਂ ਪੜਦਾਦਿਆਂ ਦੇ ਮਕਾਨ ਘਰ ਬਣਾਏ ਹੋਏ ਹੈ। ਕੀ ਉਹਨਾਂ ਦਾਦੇ ਪੜਦਾਦੇ ਨਸ਼ਾ ਵੇਚਦੇ ਸੀਗੇ? ਮੈਂ ਇਹਨਾਂ ਦੇ ਸੁਪਰੀਮੋ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦਾ, ਜੋ ਨਸ਼ਾ ਵੇਚਦਾ ਸੀ, ਜੇਕਰ ਉਹਨਾਂ ਦੇ ਬੇਟਿਆਂ ਨੇ ਪ੍ਰਾਪਰਟੀ ਬਣਾਈ ਆ, ਤੁਸੀਂ ਉਹਨਾਂ ਦੇ ਜੇਕਰ ਉਹਨਾਂ ਦੇ ਬੇਟਿਆਂ ਨੇ ਪ੍ਰਾਪਰਟੀ ਬਣਾਈ, ਉਹਨਾਂ ਦੇ ਘਰ ਢਾਓ। ਬਹੁਤ ਹੀ ਜਿਨ੍ਹਾਂ ਦੇ ਘਰ ਢਾਉਣੇ ਚਾਹੀਦੇ। ਹੁਣ ਇਹ ਦੇਖਦੇ ਹਾਂ ਕਿ ਇਹਨਾਂ ਦੇ ਐਮ ਐਲ ਏ ਆ ਜੋ ਕਿ ਹੁਣ ਹੁਣੇ ਹੁਣੇ ਗ੍ਰਿਫਤਾਰ ਕੀਤੇ ਗਏ ਆ, ਰਮਨ ਅਰੋੜਾ, ਕੀ ਇਹਨਾਂ ਦਾ ਘਰ ਵੀ ਢਾਉਣਗੇ ਹੁਣ? ਚਾਹੇ ਉਹ ਕਰਪਸ਼ਨ ਹੀ ਕਰਦੇ ਸੀਗੇ, ਵੱਧ ਕਰਪਸ਼ਨ, ਜੋ ਕਿ ਇੰਨੀ ਕਰਪਸ਼ਨ, ਜਿੰਨੀ ਕਰਪਸ਼ਨ, ਇੰਨਾ ਪੈਸਾ ਇਹਨੇ ਆਪਣੇ ਅੰਦਰ ਕੀਤਾ, ਉਨਾ ਸ਼ਾਇਦ ਹੀ ਕਿਸੇ ਨੇ ਕੀਤਾ ਹੋਵੇਗਾ। ਅਤੇ ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ ਕਿ ਰਮਨ ਅਰੋੜਾ ਨੇ ਜੋ ਵੀ ਕੀਤਾ, ਕਿ ਸਹੀ ਕੀਤਾ ਜਾਂ ਗਲਤ ਕੀਤਾ। ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ। ਅਗਰ ਆਮ ਆਦਮੀ ਪਾਰਟੀ ਦੇ ਐਮ ਐਲ ਏ ਵਿਧਾਇਕ ਹੀ ਕਰਪਸ਼ਨ ਕਰਨਗੇ, ਮੋਟੀਆਂ-ਮੋਟੀਆਂ ਰਕਮਾਂ ਲੈਣਗੇ, ਵਸੂਲਣਗੇ, ਅਤੇ ਫਿਰ ਪੁਲਿਸ ਪੁਲਿਸ ਪ੍ਰਸ਼ਾਸਨ ਤਾਂ ਫਿਰ ਬਦਨਾਮ ਹੀ ਕੀਤਾ ਜਾ ਰਿਹਾ। ਕਰਪਸ਼ਨ ਤਾਂ ਇਹੋ ਵਧਾ ਰਿਹਾ ਸਭ ਤੋਂ ਵੱਧ, ਪੁਲਿਸ ਪ੍ਰਸ਼ਾਸਨ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਜਿੱਥੇ ਕਿ ਪੁਲਿਸ ਪ੍ਰਸ਼ਾਸਨ ਹਰ ਇੱਕ ਦੀ ਗੱਲ ਚੰਗੇ ਤਰੀਕੇ ਨਾਲ ਸੁਣਦੇ ਆ, ਚਾਹੇ ਉਹ ਗਰੀਬ ਹੈ ਚਾਹੇ ਅਮੀਰ ਹੈ, ਪੁਲਿਸ ਪ੍ਰਸ਼ਾਸਨ ਹਰ ਇੱਕ ਦੀ ਗੱਲ ਸੁਣਦਾ ਹੈ। ਅਤੇ ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਕਮੈਂਟਾਂ ਰਾਹੀਂ ਕਿ ਰਮਨ ਅਰੋੜਾ ਦੇ ਨਾਲ ਕੀ ਪ੍ਰਸ਼ਾਸਨ ਵੱਲੋਂ ਕੀ ਕਰਨਾ ਚਾਹੀਦਾ ਹੈ। ਨਮਸਕਾਰ ਜੀ, ਮੈਂ ਤੁਹਾਡਾ ਵੀਰ ਬਾਘਾ ਜੌਹਲ।